ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਸਾਹਿਬ ਵਿੱਚ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਨਗਰੀ ਹੈ, ਜਿੱਥੇ ਤਪ ਸਥਾਨ ਹੈ ਬਾਬਾ ਬਕਾਲਾ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ। ਤਾਂ ਸਿੱਖ ਸਮੁਦਾਇ ਗੱਲਬਾਤ ਕਰਦੇ ਉਹਨਾਂ ਨਾਲ ਕਿ ਅੱਜ ਵਿਸਾਖੀ ਦਾ ਜਿਹੜਾ ਪਾਵਨ ਦਿਹਾੜਾ, ਉਸ ਦੇ ਬਾਰੇ ਅੱਜ ਗੱਲਬਾਤ ਕਰਦੇ ਹਾਂ। ਸਾਡੇ ਵਿੱਚ ਸਿੱਖ ਸਮੁਦਾਇ ਵੀ ਜਿਹੜੀ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਅੱਜ ਖਾਲਸਾ ਪੰਥ ਦੀ ਸਾਜਨਾ ਹੋਈ ਹੈ, ਸਿੱਖ ਕੌਮ ਦੇ ਵਿੱਚ ਬੜਾ ਅੱਜ ਜਜ਼ਬਾ ਹੈ।
ਹਾਂਜੀ।
ਤਾਂ ਅੱਜ ਖਾਲਸਾ ਪੰਥ ਦੀ ਵਿਸਾਖੀ ਵਾਲੇ ਦਿਨ ਜਿਹੜੀ ਅੱਜ ਸਾਜਨਾ ਕੀਤੀ ਗਈ ਸੀਗੀ, ਤਾਂ ਸਿੰਘ ਜਿਹੜਾ ਸਜਾਇਆ ਗਿਆ, ਕੀ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਕਹਿਣਾ ਸੀਗਾ, ਕਿਸ ਕਿਸ ਤਰ੍ਹਾਂ ਦਾ ਫਰਮਾਨ ਸੀ?
ਸੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਦੇ ਨਾਲ ਅੱਜ ਖਾਲਸਾ ਦਿਵਸ ਜੋ ਮਨਾ ਰਹੀਆਂ ਸੰਗਤਾਂ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਖਾਲਸਾ ਪੰਥ, ਖਾਲਸਾ ਫੌਜ ਸਾਜ ਕੇ ਸਾਨੂੰ ਨਿਵਾਜਿਆ ਹੈ। ਸੋ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਲਈ ਸਾਨੂੰ ਪ੍ਰੇਰਣਾ ਦਿੱਤੀ ਹੈ। ਸੋ ਪੰਜਾਂ ਪਿਆਰਿਆਂ ਦੀ ਸਾਜਨਾ ਕੀਤੀ ਸੀ ਅੱਜ ਦੇ ਦਿਨ। ਸੋ ਉਹਨਾਂ ਪੰਜਾਂ ਪਿਆਰਿਆਂ ਦੇ ਵਿੱਚ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਉਹਨਾਂ ਨੂੰ ਪੰਜ ਪਿਆਰੇ ਸਾਜ ਕੇ ਪੂਰੀ ਸਮੁੱਚੀ ਖਾਲਸਾ ਕੌਮ ਦੀ ਸਾਜਨਾ ਕੀਤੀ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਸਤਿਗੁਰੂ ਜੀ ਨੇ ਅੱਜ ਨਗਰ ਕੀਰਤਨ ਦੇ ਵਿੱਚ ਸਮੂਹ ਸੰਗਤਾਂ ਰਲ ਕੇ ਬਹੁਤ ਸਾਰਾ ਯੋਗਦਾਨ ਦੇ ਰਹੀਆਂ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ, ਨਾਮ ਦੀ ਦਾਤ ਬਖਸ਼ਿਸ਼ ਕਰਨ।
ਕੀ ਕਹਿ ਸਕਦੇ ਆ ਕਿ ਇੱਕ ਸਾਈਡ ਤੇ ਜਿੱਥੇ ਪੰਜ ਪਿਆਰੇ ਜਦੋਂ ਸਾਜੇ ਗਏ, ਵੱਖ-ਵੱਖ ਜਾਤਾਂ ਦੇ ਜਿਹੜੇ ਸੀਗੇ ਪਿਆਰੇ ਲੈ ਗਏ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਸੀਗਾ ਕਿ ਵੱਖ-ਵੱਖ ਜਾਤਾਂ ਦੇ ਧਰਮਾਂ ਦੇ ਤਾਂ ਜਿਹੜੇ ਪਿਆਰੇ ਲੈ ਗਏ ਕਿ ਜਾਤ ਪਾਤ ਦੀਆਂ ਵੰਡੀਆਂ ਜਿਹੜੀਆਂ ਉਤੋਂ ਰਹਿਤ ਕੀਤਾ ਜਾਵੇ।
ਸਤਿਗੁਰੂ ਪਾਤਸ਼ਾਹ ਜੀ ਨੇ ਇਸੇ ਕਰਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਜੋ ਵੱਖ-ਵੱਖ ਕਾਸਟਾਂ ਦੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਸਾਰੀ ਸਮੁੱਚੀ ਕੌਮ ਨੂੰ ਇਕੱਤਰ ਕਰਕੇ ਉਹਨਾਂ ਦੇ ਵਿੱਚੋਂ ਆਪਣੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਲੋਕਾਂ ਨੂੰ ਇਹੋ ਹੀ ਮੈਸੇਜ ਦਿੱਤਾ ਸਤਿਗੁਰੂ ਪਾਤਸ਼ਾਹ ਜੀ ਨੇ ਕਿ ਇਹਨਾਂ ਧਰਮਾਂ ਜਾਤਾਂ ਦੇ ਵਿੱਚੋਂ ਨਿਕਲ ਕੇ ਇੱਕੋ ਸਮੁੱਚੇ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦੀ ਆਰਾਧਨਾ ਕਰਨੀ ਹੈ। ਸੋ ਉਹਦੀ ਸਾਜਨਾ ਕੀਤੀ ਸਤਿਗੁਰੂ ਪਾਤਸ਼ਾਹ ਜੀ ਨੇ।
ਜੀ ਅੱਜ ਦੇਖਣ ਨੂੰ ਮਿਲ ਰਿਹਾ ਵੱਖ-ਵੱਖ ਜਗ੍ਹਾ ਦੇ ਉੱਤੇ ਨਗਰ ਕੀਰਤਨ ਵੀ ਜਿਹੜੇ ਸਜਾਏ ਗਏ ਨੇ, ਤਾਂ ਉਸ ਤੋਂ ਬਾਅਦ ਇੱਕ ਅਕਾਲ ਤਖਤ ਤੋਂ ਫਰਮਾਨ ਸੀਗਾ ਕਿ ਘਰ ਘਰ ਦੇ ਵਿੱਚ ਜਿਹੜਾ ਇਹ ਨਿਸ਼ਾਨ ਸਾਹਿਬ ਜਾਂ ਕੇਸਰੀ ਝੰਡਾ ਜਿਹੜਾ ਉਹ ਲਹਿਰਾਉਣਾ ਹੈ। ਤਾਂ ਕੀ ਲੱਗਦਾ ਹੈ ਕਿ ਸਿੱਖ ਕੌਮ ਨੇ ਅੱਜ ਬੜਾ ਵਧੀਆ ਤੇ ਸੁਚੱਜੇ ਢੰਗ ਨਾਲ ਕਹਿ ਸਕਦੇ ਹਾਂ ਕਿ ਹੁਕਮ ਜਿਹੜਾ ਹੈ ਉਹ ਪ੍ਰਵਾਨ ਕੀਤਾ ਹੈ?
ਇਹ ਜੋ ਅਕਾਲ ਤਖਤ ਸਾਹਿਬ ਜੀ ਤੋਂ ਬਿਆਨਬਾਜ਼ੀ ਹੋਈ ਹੈ, ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਮੈਸੇਜ ਦਿੱਤਾ ਉਹਨਾਂ ਨੇ ਕਿ ਘਰ ਘਰ ਦੇ ਵਿੱਚ ਪਤਾ ਲੱਗ ਜੇ, ਛੋਟੇ ਤੋਂ ਛੋਟਾ, ਬਜ਼ੁਰਗ ਤੋਂ ਬਜ਼ੁਰਗ ਬੱਚੇ ਨੂੰ ਪਤਾ ਲੱਗੇ ਕਿ ਅੱਜ ਖਾਲਸਾ ਪੰਥ ਦੀ ਸਾਜਨਾ ਹੋਈ ਹੈ। ਕਿਉਂਕਿ ਆਪਾਂ ਦੇਖਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਇੰਨੀ ਅਵੇਅਰਨੈਸ ਨਹੀਂ ਹੈਗੀ ਕਿ ਉਹਨਾਂ ਨੂੰ ਪਤਾ ਹੋਵੇ ਖਾਲਸਾ ਪੰਥ ਕੀ ਸੀ, ਇਹਦੀ ਸਾਜਨਾ ਕਿਉਂ ਕੀਤੀ ਗਈ ਤੇ ਕਿਸ ਦਿਨ ਕੀਤੀ ਗਈ।
ਇਸ ਲਈ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਸੋ ਅਕਾਲ ਤਖਤ ਸਾਹਿਬ ਜੀ ਤੋਂ ਫਰਮਾਨ ਜਿਹੜਾ ਹੋਇਆ ਹੈ, ਮੈਂ ਬੇਨਤੀ ਕਰਦਾ ਕਿ ਸਾਰਿਆਂ ਨੂੰ ਇਹ ਫਰਮਾਨ ਨੂੰ ਮੰਨਣਾ ਚਾਹੀਦਾ ਹੈ ਤੇ ਆਪਣੇ ਘਰ ਦੇ ਵਿੱਚ ਨਿਸ਼ਾਨ ਸਾਹਿਬ ਕੋਠਿਆਂ ਦੇ ਉੱਪਰ ਲਹਿਰਾ ਕੇ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ।
ਜੀ ਬਿਲਕੁਲ, ਜਿੱਥੇ ਆਪਾਂ ਗੱਲ ਕਰਦੇ ਹਾਂ ਅੱਜ ਸਿੱਖ ਧਰਮ ਦੀ, ਤਾਂ ਸਿੱਖ ਧਰਮ ਬੜਾ ਪ੍ਰਚਲਿਤ ਧਰਮ ਹੈ, ਕਿਉਂਕਿ ਅੱਜ ਸਿੱਖ ਸਮੁਦਾਇਆਂ ਨੇ ਆਪਣੇ ਹੁਕਮ ਮੰਨਿਆ, ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਫਰਮਾਨਾ ਆਇਆ, ਤਾਂ ਹਰ ਇੱਕ ਵਰਗ ਨੇ ਆਪਣੇ ਘਰਾਂ ਦੇ ਵਿੱਚ ਜਿਹੜੇ ਝੰਡੇ ਵੀ ਜਿਹੜੇ ਲਗਾਏ ਗਏ, ਤਾਂ ਕੇਸਰੀ ਝੰਡੇ ਜਿਹੜੇ ਲਗਾਏ। ਉਸ ਤੋਂ ਬਾਅਦ ਇੱਕ ਹੋਰ ਜੇਕਰ ਗੱਲ ਕਰਦੇ ਹਾਂ, ਅੱਜ ਇੱਕ ਵਿਸਾਖੀ ਦਾ ਅਹਿਮ ਦਿਹਾੜਾ ਜਿਹੜਾ ਹੁੰਦਾ ਹੈ, ਇਸ ਦਿਨ ਜਿਹੜਾ ਕਿਸਾਨ ਹੁੰਦਾ ਹੈ ਆਪਣੀ ਹਾੜੀ ਦੀ ਫਸਲ ਜਿਹੜੀ ਵੱਢਦਾ ਹੈ, ਤਾਂ ਉਸ ਦੇ ਉੱਤੇ ਬੜੀ ਖੁਸ਼ੀ ਦੀ ਲਹਿਰ ਹੁੰਦੀ ਹੈ। ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹ ਕਿਸਾਨਾਂ ਦੇ ਬਾਰੇ ਗੱਲ ਕੀਤੀ ਜਾਵੇ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਇਹੋ ਦਿਨ ਕਿਉਂ ਰੱਖਿਆ? ਇਸੇ ਕਰਕੇ ਰੱਖਿਆ ਕਿ ਇਸ ਦਿਨ ਆਪਣੇ ਵਿਸਾਖੀ ਮੌਕੇ ਲੋਕੀ ਇਕੱਤਰਤਾ ਹੁੰਦੀ ਹੈ। ਸੋ ਇਸੇ ਕਰਕੇ ਹੀ ਇਹ ਵਿਸ਼ੇਸ਼ ਦਿਹਾੜਾ ਮਨਾਇਆ ਜਾਂਦਾ। ਇਸੇ ਦੇ ਸੰਬੰਧ ਵਿੱਚ ਵਿਸਾਖੀ ਦੇ ਨਾਲ ਨਾਲ ਹੀ ਖਾਲਸਾ ਪੰਥ ਦੀ ਸਾਜਨਾ ਦੀ ਖੁਸ਼ੀ ਵੀ ਮਨਾਈ ਜਾਂਦੀ ਹੈ ਤੇ ਕਿਸਾਨ ਵੀਰਾਂ ਨੇ ਵੀ ਆਪਣੇ ਜਿਹੜੀਆਂ ਫਸਲਾਂ ਪੱਕੀਆਂ ਉਹਨਾਂ ਨੂੰ ਵੱਢ ਕੇ ਆਪਣੀ ਖੁਸ਼ੀ ਮਨਾਉਣੀ ਹੈ।
ਇਤਿਹਾਸ ਦੇ ਨਾਲ ਜੇਕਰ ਹੋਰ ਵੀ ਗੱਲ ਕਰਦੇ ਹਾਂ ਕਿ 13 ਅਪ੍ਰੈਲ 1919 ਨੂੰ ਇੱਕ ਬੜਾ ਵੱਡਾ ਸਾਕਾ ਵੀ ਜਿਹੜਾ ਹੋਇਆ ਜਲਿਆਂਵਾਲੇ ਬਾਗ ਦੇ ਵਿੱਚ, ਉਸ ਦੇ ਨਾਲ ਵੀ ਜਿਹੜਾ ਇੱਕ ਘਟਨਾ ਜਿਹੜੀ ਘਟੀ ਹੋਈ ਹੈ ਤੇ ਉਸ ਦੇ ਨਾਲ ਵੀ ਜੁੜਿਆ ਹੋਇਆ 13 ਅਪ੍ਰੈਲ ਜਿਹੜਾ ਹੈ।
ਹਾਂਜੀ, ਜੋ ਜਲਿਆਂ ਵਾਲੇ ਬਾਗ ਦੇ ਵਿੱਚ ਖੂਨੀ ਸਾਕਾ ਵਾਪਰਿਆ ਸੀ, ਅੰਗਰੇਜ਼ਾਂ ਨੇ, ਮਤਲਬ ਉਸ ਸਮੇਂ ਦੇ ਜੋ ਸ਼ਾਸਕ ਸੀ ਉਹਨਾਂ ਨੇ ਸਾਡੇ ਹਿੰਦੁਸਤਾਨੀਆਂ ਉੱਤੇ ਹਮਲਾ ਕਰਕੇ ਉਹਨਾਂ ਨੂੰ ਬੜੀ ਭੈੜੀ ਮੌਤ ਤੇ ਮਾਰਿਆ, ਸ਼ਹੀਦ ਕੀਤਾ। ਤੇ ਇਹ ਜਿਹੜੀ ਆਪਣਾ ਤਿਉਹਾਰ ਹੈ, ਇਸ ਨੂੰ ਵੀ ਆਪਾਂ ਭੁੱਲ ਨਹੀਂ ਸਕਦੇ। ਇਸ ਕਰਕੇ ਹੀ ਇਹ ਵਿਸਾਖੀ ਦਾ ਦਿਹਾੜਾ ਹੈ। ਇਹ ਤਿੰਨ ਚਾਰ ਆਪਣੇ ਇਹੋ ਜਿਹੇ ਰਿਲੀਜੀਅਸ ਹੈ ਜਿਨ੍ਹਾਂ ਨੂੰ ਮੁੱਖ ਰੱਖ ਕੇ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਜੀ ਬਿਲਕੁਲ, ਬੜੇ ਸੁਚੱਜੇ ਢੰਗ ਨਾਲ ਖਾਲਸਾ ਜੀ ਪੂਰੇ ਸੱਜੇ ਹੋਏ ਨੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਨ੍ਹਾਂ ਨੇ ਇਤਿਹਾਸ ਦੇ ਨਾਲ ਜਾਣੂ ਕਰਾਇਆ। ਉਮਰ ਚਾਹੇ ਛੋਟੀ ਹੈ ਪਰ ਜਿਹੜਾ ਇਤਿਹਾਸ ਹੈ ਉਹ ਪੂਰਾ ਰਚਿਆ ਹੋਇਆ ਹੈ, ਕਿਉਂਕਿ ਅੱਜ ਦਾ ਸਮਾਂ ਜਿਹੜਾ ਹੈ, ਅੱਜ ਦਾ ਸਮਾਂ ਹੈ ਆਪਣੇ ਸਿੱਖ ਕੌਮ ਵਾਸਤੇ ਇਤਿਹਾਸ ਜਿਹੜਾ ਸਿੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਇੱਕ ਵਰਗ ਦੇ ਪ੍ਰਾਣੀ ਦੇ ਬੰਦੇ ਨੂੰ ਆਪਣੇ ਕੌਮ ਦਾ ਜਿਹੜਾ ਇਤਿਹਾਸ ਬਿਲਕੁਲ ਜਿਹੜਾ ਆਉਣਾ ਚਾਹੀਦਾ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।